ਹਾਂਜੀ ਫਰੈਂਡ, ਟ੍ਰਿਪਲ ਐਸ ਬੋਰਡ ਵੱਲੋਂ ਤਰਾਨਵੇਂ ਗਰੁੱਪ ਬੀ ਦੀਆਂ ਪੋਸਟਸ ਆ ਗਈਆਂ ਨੇ ਜੀ, ਉਹਦੀ ਵੀ ਆਪਾਂ ਵੀਡੀਓ ਜਿਹੜੀ ਲੈ ਕੇ ਆਵਾਂਗੇ। ਦੋ ਅਪਡੇਟ ਆਈਆਂ ਨੇ ਜੀ। ਪਬਲਿਕ ਨੋਟਿਸ ਕਾਉਂਸਲਿੰਗ ਆਈ ਹੈ ਜੀ Junior Engineer Civil Public Health Electrical, advertisement number ਦਸ ਆਫ ਦੋ ਹਜ਼ਾਰ ਤੇਈ ਦੀ। ਦੂਸਰੀ ਗੱਲ ਹੈ ਜੀ, ਕੋਰੀਜੈਂਡਮ ਆਇਆ ਹੈ, ਰਿਜ਼ਲਟ ਹੈ ਜਿਹੜਾ ਵਾਰਡਰ ਤੇ ਮੈਟਰਨ ਜੇਲ੍ਹ ਦਾ, ਐਡਵਰਟਾਈਜ਼ਮੈਂਟ ਨੰਬਰ ਅੱਠ ਆਫ ਦੋ ਹਜ਼ਾਰ ਇੱਕੀ ਦਾ। ਡਿਟੇਲ ਦੇ ਵਿੱਚ ਦੇਖਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਦੇਖਦੇ ਹਾਂ ਜੀ ਐਡਵਰਟਾਈਜ਼ਮੈਂਟ ਨੰਬਰ ਦਸ ਆਫ ਦੋ ਹਜ਼ਾਰ ਤੇਈ ਅਧੀਨ ਕੱਟ ਆਫ ਕਿੰਨੀ ਗਈ ਹੈ ਜੀ। ਡਿਟੇਲ ਦੇ ਵਿੱਚ ਗੱਲ ਕਰਦੇ ਆ। ਜਨਰਲ ਕੈਟਾਗਰੀ ਦੀ ਮੇਲ ਦੀ ਬਿਆਸੀ ਪੁਆਇੰਟ ਪੰਜ ਗਈ ਹੈ, ਫੀਮੇਲ ਦੀ ਛਿਆਹਠ ਪੁਆਇੰਟ ਪੱਚੀ ਗਈ ਹੈ, ਈ ਡਬਲਯੂ ਐਸ ਦੀ ਪੈਂਹਠ ਗਈ ਹੈ ਜੀ ਤੇ ਫੀਮੇਲ ਦੀ ਸੰਤਾਲੀ ਗਈ ਹੈ, S C M and B ਦੀ ਚੌਂਤੀ ਪੁਆਇੰਟ ਪੱਚੀ ਤੇ ਫੀਮੇਲ ਸਾਰੇ ਬੁਲਾ ਲਏ ਜੀ। S C R and O ਤਿਹੱਤਰ ਪੁਆਇੰਟ ਪਚੱਤਰ ਹੈ ਜੀ, ਫੀਮੇਲ ਇਕਵੰਜਾ ਪੁਆਇੰਟ ਪੱਚੀ ਹੈ। ਪਿਛੜੀ ਸ਼੍ਰੇਣੀ ਪੈਂਹਠ ਪੁਆਇੰਟ ਪੰਜ ਤੇ ਫੀਮੇਲ ਬਿਆਲੀ ਪੁਆਇੰਟ ਪੰਜ। ਸਾਬਕਾ ਫੌਜੀ ਜਨਰਲ ਹੈ ਜਿਹੜੇ ਖੁਦ ਤੇ ਆਸ਼ਰਿਤ ਸਾਰੇ ਬੁਲਾ ਰਹੇ ਜੀ, ਮੇਲ ਤੇ ਫੀਮੇਲ। ਸਾਬਕਾ ਫੌਜੀ ਅਨੁਸੂਚਿਤ ਜਾਤੀ ਐਮ ਐਂਡ ਬੀ ਖੁਦ ਆਸ਼ਰਿਤ ਸਾਰੇ ਹੈ ਜੀ, ਫੀਮੇਲ ਕੋਈ ਨਹੀਂ ਬੁਲਾਈ। ਸਾਬਕਾ ਫੌਜੀ ਅਨੁਸੂਚਿਤ ਜਾਤੀ ਆਰ ਐਂਡ ਓ ਖੁਦ ਆਸ਼ਰਿਤ ਮੇਲ ਸਾਰੇ, ਫੀਮੇਲ ਕੋਈ ਨਹੀਂ ਬੁਲਾਈ। ਸਾਬਕਾ ਫੌਜੀ ਪਿਛੜੀ ਸ਼੍ਰੇਣੀ ਖੁਦ ਆਸ਼ਰਿਤ ਮੇਲ ਸਾਰੇ, ਫੀਮੇਲ ਕੋਈ ਨਹੀਂ ਜੀ। ਸਪੋਰਟਸ ਜਨਰਲ ਸਾਰੇ ਦੇ ਸਾਰੇ ਬੁਲਾ ਲਏ ਜੀ, male female. Sports S C M and B ਸਾਰੇ, ਫੀਮੇਲ ਕੋਈ ਨਹੀਂ। Sports S C R and O male ਸਾਰੇ, ਫੀਮੇਲ ਕੋਈ ਨਹੀਂ। ਦਿਵਿਆਂਗ ਹੈਂਡੀਕੈਪਡ ਗੂੰਗਾ ਤੇ ਬੋਲਾ ਜੀ ਸਾਰੇ ਬੁਲਾ ਲਏ ਮੇਲ ਫੀਮੇਲ। ਦਿਵਿਆਂਗ ਔਰਥੋ ਅਠਾਰਾਂ ਬੁਲਾਏ ਨੇ ਜੀ, ਜਿਨ੍ਹਾਂ ਦੀ ਕੱਟ ਆਫ ਅਠਾਰਾਂ ਹੈਗਾ, ਠੀਕ ਹੈ, ਫੀਮੇਲ ਸਾਰੇ। ਸੁਤੰਤਰ ਸੁਤੰਤਰਤਾ ਸੰਗਰਾਮੀ ਸਾਰੇ, ਫੀਮੇਲ ਕੋਈ ਨਹੀਂ। ਤੇਈ ਦੋ ਦੋ ਹਜ਼ਾਰ ਤੇਈ ਨੂੰ ਤੁਸੀਂ ਕਾਉਂਸਲਿੰਗ ਤੇ ਜਾਣਾ ਹੈ ਜੀ। ਉਸ ਤੋਂ ਬਾਅਦ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੀ ਜੀ, ਜਨਰਲ ਇਕਹੱਤਰ ਤੇ ਇਕਹੱਤਰ ਮੇਲ, ਫੀਮੇਲ ਬਿਆਲੀ ਪੁਆਇੰਟ ਪੱਚੀ, ਈ ਡਬਲਯੂ ਐਸ ਸੱਠ ਤੇਰਾਂ ਪੁਆਇੰਟ ਪਚੱਤਰ, S C M and B ਉਨਤਾਲੀ ਪੁਆਇੰਟ ਪੰਜ, ਫੀਮੇਲ ਕੋਈ ਨਹੀਂ, S C R and O ਛਪੰਜਾ ਪੁਆਇੰਟ ਪੱਚੀ, ਬੱਤੀ ਪੁਆਇੰਟ ਪਝੱਤਰ। ਸਾਬਕਾ ਫੌਜੀ ਜਨਰਲ ਕੋਈ ਨਹੀਂ, ਕੋਈ ਨਹੀਂ, ਠੀਕ ਹੈ ਜੀ। ਸਾਬਕਾ ਫੌਜੀ ਪਛੜੀ ਸ਼੍ਰੇਣੀ ਸੈਂਤੀ ਪੁਆਇੰਟ ਪਝੱਤਰ, ਫੀਮੇਲ ਕੋਈ ਨਹੀਂ। ਸਪੋਰਟਸ ਜਨਰਲ ਕੋਈ ਨਹੀਂ ਬੁਲਾਏ ਜੀ। ਛੱਬੀ ਦੋ ਦੋ ਹਜ਼ਾਰ ਚੌਵੀ ਨੂੰ ਕੈਂਡੀਡੇਟ ਨੇ ਕਾਉਂਸਲਿੰਗ ਲਈ ਹਾਜ਼ਰ ਹੋਣਾ। ਜੂਨੀਅਰ ਇੰਜੀਨੀਅਰ ਪਬਲਿਕ ਹੈਲਥ ਦੀ ਆਈ ਹੈ ਜੀ, ਇਹਨਾਂ ਦੀ ਵੀ ਆਹ ਕੱਟ ਆਫ ਤੁਸੀਂ ਦੇਖ ਸਕਦੇ ਹੋ, ਛੱਬੀ ਦੋ ਦੋ ਹਜ਼ਾਰ ਚੌਵੀ ਨੂੰ ਹਾਜ਼ਰ ਹੋਣਾ। ਕਲੀਅਰ ਹੈ ਜੀ। ਸਾਰੇ ਦਸਤਾਵੇਜ਼ ਆ ਜਿਹੜੇ ਤੁਸੀਂ ਸ਼ਡਿਊਲ ਅਨੁਸਾਰ ਲੈ ਕੇ ਜਾਣੇ ਹੈ ਤੇ ਇਸ ਤੋਂ ਬਾਅਦ ਕੋਈ ਹੋਰ ਮੌਕਾ ਨਹੀਂ ਦਿੱਤਾ ਜਾਵੇਗਾ, ਸਾਫ਼-ਸਾਫ਼ ਸ਼ਬਦਾਂ 'ਚ ਲਿਖਿਆ ਗਿਆ, ਠੀਕ ਹੈ ਜੀ। ਕੋਈ ਟੀ ਏ ਡੀ ਏ ਨਹੀਂ ਦਿੱਤਾ ਜਾਏਗਾ। ਕਾਉਂਸਲਿੰਗ ਤੇ ਬੁਲਾਏ ਜਾਣ ਨਾਲ ਜਿਹੜਾ ਉਮੀਦਵਾਰ ਹੈ ਉਸ ਦਾ ਅਸਾਮੀ ਤੇ ਅਧਿਕਾਰ ਨਹੀਂ ਬਣ ਜਾਂਦਾ। ਇਹ ਹਰ ਇੱਕ ਵਾਰੀ ਲਾਈਨ ਲਿਖਦੇ ਨੇ। Annexure A, annexure B, annexure C ਧਿਆਨ ਨਾਲ ਤੁਸੀਂ ਭਰ ਕੇ ਲੈ ਕੇ ਜਾਣੇ ਅਨੈਕਸ਼ਰ ਡੀ ਦੇ ਅਨੁਸਾਰ, ਠੀਕ ਹੈ ਜੀ। ਅਨੈਕਸ਼ਰ ਏ ਦੇਖ ਲੈਂਦੇ ਆ, ਇਹ ਵਾਲਾ ਅਨੈਕਸ਼ਰ ਏ ਤੁਸੀਂ ਭਰ ਲੈਣਾ। ਜੇ ਕੁਝ ਨਹੀਂ ਪਤਾ ਲੱਗਿਆ ਤਾਂ ਕਮੈਂਟ ਜ਼ਰੂਰ ਕਰ ਦਿਓ ਜੀ, ਠੀਕ ਹੈ। ਇਹ ਅਨੈਕਸ਼ਰ ਬੀ ਹੈ ਜਿਹੜਾ ਤੁਸੀਂ ਧਿਆਨ ਨਾਲ ਭਰ ਲੈਣਾ ਜੀ। ਅਨੈਕਸ਼ਰ ਸੀ ਹੈ ਜਿਹੜਾ ਵੀ ਧਿਆਨ ਨਾਲ ਭਰ ਲੈਣਾ ਅਨੈਕਸ਼ਰ ਡੀ ਦੇ ਅਨੁਸਾਰ। ਆ ਦੇਖੋ ਜੀ, ਅਨੈਕਸ਼ਰ ਡੀ 'ਚ ਲਿਖਿਆ ਹੋਇਆ ਨਾ, ਅਸਲ ਦਸਤਾਵੇਜ਼, ਸਰਟੀਫਿਕੇਟ ਦਰਸਾਈ ਤਰਤੀਬ ਅਨੁਸਾਰ ਸਵੈ ਤਸਦੀਕਸ਼ੁਦਾ ਕਾਪੀਆਂ ਧਿਆਨ ਨਾਲ ਭਰ ਕੇ ਲੈ ਕੇ ਜਾਣੀ ਹੈ, ਕੋਈ ਵੀ ਕਮੀ ਪੇਸ਼ੀ ਹੈ ਜਿਹੜੀ ਉਹ ਰਹਿ ਨਾ ਜਾਵੇ, ਠੀਕ ਹੈ। ਫਾਈਲ ਹੈ ਜਿਹੜੀ ਆਪਦੀ ਤੁਸੀਂ ਗੱਤੇ ਵਾਲੀ ਬਣਾਉਣੀ ਹੈ, ਨਾ ਕਿ ਪਲਾਸਟਿਕ ਦੇ ਫੋਲਡਰ 'ਚ ਲੈ ਕੇ ਜਾਣਾ, ਇਹ ਖਾਸ ਧਿਆਨ ਰੱਖਣਾ ਹੈਗਾ। ਹੁਣ ਦੂਸਰੀ ਆਪਾਂ ਦੇਖਦੇ ਹਾਂ ਜੀ ਅਪਡੇਟ। ਦੂਸਰੀ ਅਪਡੇਟ ਹੈਗੀ ਜੇਲ੍ਹ ਵਾਰਡਨ ਮੈਟਰਨ ਦੀਆਂ ਅਸਾਮੀਆਂ ਸੰਬੰਧੀ ਪੰਦਰਾਂ ਇੱਕ ਚੌਵੀ ਨੂੰ ਵੈਬਸਾਈਟ ਤੇ ਜਿਹੜਾ ਨਤੀਜਾ ਉਹ ਜਾਰੀ ਕੀਤਾ ਗਿਆ ਸੀਗਾ ਜੀ। ਤੇ ਇਸ 'ਚ ਲਿਖਿਆ ਗਿਆ ਵੀ ਪ੍ਰਾਰਥੀ ਸ਼੍ਰੀ ਰਾਹੁਲ ਭਾਟੀਆ ਪੁੱਤਰ ਸ਼੍ਰੀ ਦਵਿੰਦਰ ਕੁਮਾਰ, ਰੋਲ ਨੰਬਰ ਇੰਨਾ ਵੱਲੋਂ ਪ੍ਰਤੀ ਬੇਨਤੀ ਪ੍ਰਾਪਤ ਹੋਈ ਹੈ ਇਕੱਤੀ ਇੱਕ ਦੋ ਹਜ਼ਾਰ ਚੌਵੀ ਦੇ ਸਨਮੁਖ ਵਾਰਡਨਾਂ ਦੀ ਅਸਾਮੀ ਸੂਚੀ। ਮੁੜ ਵਿਚਾਰ ਕਰਨ ਉਪਰੰਤ ਇਹ ਨਤੀਜਾ ਜਿਹੜਾ ਉਹ ਜਨਤਕ ਸੂਚੀ ਪੰਦਰਾਂ ਇੱਕ ਚੌਵੀ ਸ਼ਰਤ ਨੰਬਰ ਪੰਜ ਦੇ ਸਨਮੁਖ ਸੋਧ ਕਰ ਦਿੱਤੀ ਗਈ ਹੈ। ਠੀਕ ਹੈ ਜੀ, ਨਾਲ ਦੀ ਨਾਲ ਕਮੈਂਟ ਦਿੱਤੇ ਹੈਗੇ। ਇਹ ਟੋਟਲ ਕਿੰਨੇ ਕੈਂਡੀਡੇਟ ਨੇ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇਹ ਕੈਂਡੀਡੇਟ ਨੇਗੇ ਜਿਹੜੇ, ਇਹ ਚਾਰ ਕੈਂਡੀਡੇਟ ਨੇਗੇ, ਇਹ open against E general E S M, ਠੀਕ ਹੈ ਜੀ, ਇਹ open against general E S M selection category ਇਹਨਾਂ ਦੀ। ਠੀਕ ਹੈ ਜੀ, ਥਰਡ ਨੰਬਰ ਵਾਲੇ ਦੀ ਬੀਸੀ ਹੈ, ਫੋਰਥ ਨੰਬਰ ਵਾਲੇ ਦੀ ਓਪਨ। ਉਸ ਤੋਂ ਬਾਅਦ ਖਿਡਾਰੀ ਜਨਰਲ ਸ਼੍ਰੇਣੀ ਦੇ ਉਮੀਦਵਾਰਾਂ ਦਾ ਨਤੀਜਾ ਜਿਹੜਾ, ਠੀਕ ਹੈ ਜੀ, ਗ੍ਰੇਡੇਸ਼ਨ ਇਹਨਾਂ ਦੀ ਦਿੱਤੀ ਹੋਈ ਹੈ, ਐਲੀਜੀਬਲ ਦਿੱਤਾ ਹੋਇਆ, ਕੈਟਾਗਰੀ ਸਿਲੈਕਸ਼ਨ ਦੀ ਕਿਹੜੀ ਹੈ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸਮੂਹ ਵਾਰਡਨ ਉਮੀਦਵਾਰਾਂ ਦੀ ਸੂਚਨਾ ਦਿੱਤਾ। ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰਿਆਂ ਨਾਲ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਉਹ ਮਿਸ ਨਾ ਹੋਵੇ। YouTube ਤੇ ਸਰਚ ਕਰੋਗੇ Info About All Government Job, ਠੀਕ ਹੈ ਜੀ, ਇਹਦੇ ਹੋਮ ਪੇਜ ਤੇ ਤੁਹਾਨੂੰ Info About All Tech channel ਮਿਲ ਜਾਏਗਾ। ਠੀਕ ਹੈ ਜੀ, ਇੱਕ ਆਪਣਾ ਨਵਾਂ ਚੈਨਲ ਹੈ, ਇਹ ਵਾਲਾ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਹੈ ਜੀ। ਇੱਥੋਂ ਘੰਟੀ ਦਾ ਬਟਨ ਦਬਾ ਦਿਓ ਜੇਕਰ ਕੋਈ ਵੀ ਕੈਂਡੀਡੇਟ ਦਾ ਹੈ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਜਾਵੇ। ਕਲਿੱਕ ਕਰੋਗੇ, ਦੇਖੋ ਹੋਮ ਪੇਜ ਤੇ ਤੁਹਾਨੂੰ ਆਪਣਾ ਚੈਨਲ ਮਿਲ ਜਾਏਗਾ ਇਨਫੋ ਅਬਾਊਟ ਆਲ ਟੈਕ। ਇਹਨਾਂ ਸਾਰਿਆਂ ਦੇ ਵੀ ਤੁਸੀਂ ਬੈਲ ਆਈਕਨ ਹੈ ਜਿਹੜੇ ਪ੍ਰੈਸ ਕਰ ਲੈਣੇ ਨੇਗੇ। ਤੇ ਰੈਸਪੀਜ਼ ਦੇ ਲਈ ਆਪਣਾ ਚੈਨਲ ਹੈ ਟੇਸਟ ਐਂਡ ਟਰੈਵਲ, ਇਹਨੂੰ ਸਾਰੇ ਸਬਸਕ੍ਰਾਈਬ ਕਰਕੇ ਜਾਇਓ ਵੀ ਕੋਈ ਵੀ ਰਹਿ ਨਾ ਜਾਵੇ। ਠੀਕ ਹੈ, ਹੋਰ ਅਪਡੇਟ ਜਲਦ ਹੀ ਲੈ ਕੇ ਆਵਾਂਗੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਚੈਨਲ ਸਬਸਕ੍ਰਾਈਬ ਕਰ ਲੈਣੇ ਜੀ, ਤੇ WhatsApp channel ਆਪਣਾ ਬਣਿਆ ਹੋ ਉਹ ਵੀ ਸਾਰਿਆਂ ਨੇ ਜੁਆਇਨ ਕਰ ਲੈਣਾ। ਜੇਕਰ ਫਿਰ ਵੀ ਕੁਝ ਨਹੀਂ ਪਤਾ ਤਾਂ ਕਮੈਂਟ ਕਰ ਲਿਓ। ਤਰਾਨਵੇਂ ਪੋਸਟ ਨੇ ਜਿਹੜੀ ਹੈ ਜੀ ਉਹ ਜਲਦ ਹੀ ਪਬਲਿਕ ਜਿਹੜਾ ਨੋਟਿਸ ਹੈਗਾ ਇੱਥੇ ਜਾਰੀ ਆ ਜਾਏਗਾ ਤੇ ਫੁੱਲ ਵੀਡੀਓ ਜਿਹੜੀ ਆਪਾਂ ਉਹ ਤੁਹਾਡੇ ਲਈ ਲੈ ਕੇ ਆਵਾਂਗੇ। ਠੀਕ ਹੈ ਜੀ, ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਵੀਡੀਓ ਨੂੰ ਲਾਈਕ ਸ਼ੇਅਰ ਤੁਸੀਂ ਕਰਕੇ ਜਾਓਗੇ। ਹੋਰ ਅਪਡੇਟ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye.